ਵੀ ਜਿਹੜੇ ਇਹਨੂੰ ਚਾਹੁੰਦੇ ਨਹੀਂ ਸੀ ਅੱਗੇ ਆਉਣਾ, ਕਿਉਂਕਿ ਇਹ ਨਿੱਡਰ ਕਿਸਮ ਦਾ ਜਵਾਕ ਸੀ। ਉਹ ਕਹਿੰਦੇ ਸੀ ਜਦੋਂ ਮਾਂ ਆਪਾਂ ਕਿਸੇ ਤੋਂ ਕੁਛ ਲੈਣਾ ਹੀ ਨਹੀਂ, ਫਿਰ ਆਪਾਂ ਉਹ ਤਾਂ ਚਾਚੇ ਮਾਮਿਆਂ ਦੇ ਸਿਰਾਂ ਤੇ ਵੀ ਕਹਤਾ ਸੀ ਵੀ ਮੈਨੂੰ ਕਿਸੇ ਚਾਚੇ ਮਾਮੇ ਨੇ ਖੁਦ, ਅਸੀਂ ਵੀ ਉਹਦੀ ਕੋਈ ਹੈਲਪ ਨਹੀਂ ਕੀਤੀ ਇਸ ਖੇਤਰ ਦੇ ਵਿੱਚ। ਸਿਰਫ ਅਸੀਂ ਉਹਨੂੰ ਆਖਿਆ ਸੀ ਵੀ ਅਸੀਂ ਤਾਂ ਪੁੱਤ 5-6 ਕਿੱਲੇ ਜ਼ਮੀਨ ਦੇ ਨੇ, ਤੈਨੂੰ ਅਸੀਂ ਤਾਂ ਪੜ੍ਹਾ ਲਿਖਾ ਸਕਦੇ ਹਾਂ। ਅਸੀਂ ਚਲੋ ਉਹਨਾਂ ਨੇ ਨੌਕਰੀ ਕੀਤੀ, ਨਾਲ 4 ਕਿੱਲੇ ਜ਼ਮੀਨ ਦੇ ਕੀਤੀ। ਮੈਂ 24 ਸਾਲ ਸਕੂਲ ਚਲਾਇਆ, ਕੱਪੜੇ ਸਟਿਚ ਕੀਤੇ, ਵੀ ਅਸੀਂ ਸਾਰਾ ਫੋਕਸ ਆਪਦੇ ਬੱਚੇ ਦੇ ਉੱਤੇ ਦਿੱਤਾ ਵੀ ਚਲੋ ਜੋ ਕੁਛ ਅਸੀਂ ਨਹੀਂ ਕਰ ਸਕੇ ਸਾਡੀ ਮਾਂ ਪਿਓ ਦੀ ਗਰੀਬੀ ਕਰਕੇ, ਸਾਡਾ ਬੱਚਾ ਨਾ ਕਿਤੇ ਇਸ ਗੱਲ ਨੂੰ ਕਰੇ। ਪਰ ਜਿੱਥੋਂ ਉਹਨੇ ਆਪਦਾ ਕੈਰੀਅਰ ਸ਼ੁਰੂ ਕੀਤਾ, ਪਹਿਲਾਂ ਤਾਂ ਉਹਨੇ ਵਿਚਾਰੇ ਨੇ ਟ੍ਰੇਨਿੰਗ ਲਈ ਲੁਧਿਆਣੇ, ਉੱਥੇ ਵੀ ਉਹਨੇ ਆਪਦਾ ਕਦੇ ਇੱਕ ਗਾਣਾ ਵੇਚਤਾ, ਕਦੇ ਦੋ ਗਾਣੇ ਵੇਚਤੇ, ਕਦੇ ਇੱਕ ਵੇਚਤਾ, ਕਦੇ ਦੋ ਵੇਚਤੇ। ਉਹਨੇ ਵਿਚਾਰੇ ਨੇ ਸਾਡੇ ਤੋਂ ਕਦੇ ਫੀਸ ਨਹੀਂ ਲੈਤੀ। ਅਸੀਂ ਉਹਨੂੰ 11 ਲੱਖ ਰੁਪਈਆ ਲਾ ਕੇ ਕੈਨੇਡਾ ਭੇਜਤਾ। ਕੈਨੇਡਾ ਜਾ ਕੇ ਉਹਨੂੰ ਕਾਲਜ ਦੀ ਪ੍ਰੋਬਲਮ ਆ ਗਈ, ਫਿਰ ਉਹਦਾ ਕਾਲਜ ਚੇਂਜ ਕੀਤਾ। 4 ਲੱਖ ਰੁਪਈਆ ਫਿਰ ਭੈਣ ਭਾਈ ਤੋਂ ਫੜ ਫੜਾ ਕੇ ਅਸੀਂ ਉਹ ਕੀਤਾ। ਪਰ ਉਸ ਤੋਂ ਬਾਅਦ ਜਿਹੜਾ ਉਹਨੇ ਆਪਦਾ ਵਿਚਾਰੇ ਨੇ ਕੈਰੀਅਰ ਸ਼ੁਰੂ ਕੀਤਾ, ਉਹਦੇ 'ਚ ਉਹਨੇ ਸਾਥੋਂ ਇੱਕ ਪੰਜ ਪੈਸੇ ਵੀ ਨਹੀਂ ਲੈਤੇ। ਉੱਥੇ ਵੀ ਉਹਨੇ ਉਹੀ ਚੱਲਿਆ, ਕਿਤੇ ਅਲੀ ਮੰਤ ਨੂੰ ਦੇਤੇ ਵਿਚਾਰੇ ਨੂੰ ਦੋ ਗਾਣੇ, ਕਦੇ ਅੰਗਰੇਜ਼ ਅਲੀ ਨੂੰ ਦੇਤਾ, ਕਦੇ ਸਿੱਪੀ ਗਿੱਲ ਨੂੰ ਦੇਤਾ। ਜਿਹੜਾ ਉਹ ਅੱਜ ਕਾਕਾ ਜੀ ਕਹਿੰਦਾ ਸੀ, ਕਹਿੰਦਾ ਮੈਂ ਤਾਂ ਸਿੱਧੂ ਨੂੰ ਜਾਣਦਾ ਨਹੀਂ, ਕੌਣ ਹੈ ਸਿੱਧੂ। ਮਤਲਬ ਕੱਢ ਕੇ ਵੀ ਮਤਲਬ ਮਗਰੋਂ ਹੈ ਕਹਿਣਾ, ਉਹ ਬਹੁਤ ਦੁੱਖ ਦੀਆਂ ਗੱਲਾਂ ਨੇ। ਬਹੁਤ ਇਹੋ ਜਿਹਾ ਕੁਛ ਵਾਪਰਿਆ ਉਹਦੇ ਨਾਲ 4 ਸਾਲਾਂ ਦੇ ਵਿੱਚ। ਜਾਂ ਤਾਂ ਉਸ ਬੱਚੇ ਨੂੰ ਪਤਾ ਜਾਂ ਸਾਨੂੰ ਪਤਾ। ਉਹ ਆਪਦੇ ਜਿਹੜੇ ਹਾਵ ਭਾਵ ਸੀ, ਆਪਦੇ ਜਜ਼ਬਾਤ ਸੀ, ਉਹ ਗਾਣਿਆਂ ਰਾਹੀਂ ਦੱਸਦਾ ਹੁੰਦਾ ਸੀਗਾ। ਤੇ ਫਿਰ ਉਹ ਥੋੜ੍ਹਾ ਜਿਹਾ ਦੇਖਣ ਵਾਲਿਆਂ ਨੂੰ ਐਂ ਵੀ ਲੱਗਦਾ ਹੁੰਦਾ ਸੀ ਵੀ ਇਹ ਹੰਕਾਰੀ ਹੈ, ਇਹ ਘਮੰਡੀ ਹੈ। ਪਰ ਇੱਦਾਂ ਦਾ ਸ਼ੁਭਦੀਪ ਦਾ ਕਿਰਦਾਰ ਇੱਦਾਂ ਦਾ ਨਹੀਂ ਹੈਗਾ ਸੀ। ਉਹ ਤਾਂ ਸਭ ਦਾ ਭਲਾ ਮੰਗਣ ਵਾਲਾ ਸੀ। ਉਹਨੇ ਤਾਂ ਘੱਟੋ ਘੱਟ ਕੋਈ ਮੈਨੂੰ ਲੱਗਦਾ 10-15 ਕਲਾਕਾਰ ਨਵੇਂ ਮੁੰਡੇ ਅੱਗੇ ਲਿਆਂਦੇ। ਪਰ ਅਫਸੋਸ ਉਹ ਇੰਨਾ ਕਰਦਾ ਸੀ ਸਭ ਦਾ, ਸਾਨੂੰ ਵੀ ਕਹਿੰਦਾ ਹੁੰਦਾ ਸੀ ਵੀ ਐਂ ਕਰੋ, ਐਂ ਕਰੋ, ਐਂ ਕਰੋ। ਕਦੇ ਵਿਚਾਰੇ ਅਨਮੋਲ ਕਵਾਤਰਾ ਨੂੰ ਮਿਲਿਆ, ਕਿਤੇ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਮਿਲਿਆ। ਸਾਨੂੰ ਤਾਂ ਮਗਰੋਂ ਦੱਸਦੇ ਆ।